ਆਫਟਰ ਇਨਕੁਆਰੀ ਕੇਸ ਰਜਿਸਟਰ ਹੋਇਆ ਹੈ, ਜਿਹਦੀ ਇਨਕੁਆਰੀ ਏਡੀਸੀਪੀ ਹੈੱਡਕੁਆਰਟਰ ਸਦਰ ਅਮਲ ਵੱਲੋਂ ਕੀਤੀ ਗਈ ਹੈ। ਉਹ ਕਿਰਨਦੀਪ ਕੌਰ ਵੱਲੋਂ ਜਿਹੜਾ ਵਾ ਇਨਕੁਆਰੀ ਲਗਵਾਈ ਗਈ ਸੀ ਦਰਖਾਸਤ ਤੇ ਔਰ ਵਰਖਲਾਫ ਸੰਦੀਪ ਸਿੰਘ ਬੇਦੀ ਸੀ। ਉਸ ਤੋਂ ਬਾਅਦ ਉਹਦੇ ਵਿੱਚ ਐਲੀਗੇਸ਼ਨ ਲਗਾਏ ਸਨ ਲਗਾਏ ਗਏ ਸਨ ਕਿਰਨਦੀਪ ਵੱਲੋਂ ਵੀ ਉਹਨੇ ਸੰਦੀਪ ਬੇਦੀ ਨੇ ਉਸ ਨਾਲ ਸਰੀਰਕ ਹਰਕਤਾਂ ਕੀਤਾ ਤੇ ਉਹਦੀ ਮਰਜ਼ੀ ਤੋਂ ਬਿਨਾਂ ਉਹਦਾ ਸਰੀਰਕ ਸੰਬੰਧ ਬਣਾਏ, ਜੋ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ, ਜੋ ਸੰਦੀਪ ਬੇਦੀ ਨੂੰ ਕੱਲ੍ਹ ਮਿਤੀ ਅ, ਅੱਜ ਮਿਤੀ ਇੱਕੀ ਛੇ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦਾ ਰਿਮਾਂਡ ਲਿ- ਅ, ਜਿਹੜਾ ਵਾ ਦੋ ਦਿਨ ਦਾ ਮੰਗਿਆ ਗਿਆ ਸੀ। ਜੱਜ ਸਾਹਿਬ ਨੇ ਉਹਨੂੰ ਰਿਮਾਂਡ ਨਹੀਂ ਦਿੱਤਾ, ਜੁਡੀਸ਼ੀਅਲ ਰਿਮਾਂਡ ਭੇਜ ਦਿੱਤਾ ਗਿਆ।
ਗੱਲ ਕਰਦੇ।
ਮੈਂ ਐਸਆਈ ਕੁਲਵਿੰਦਰ ਸਿੰਘ, ਮੁੱਖ ਅਫਸਰ ਥਾਣਾ ਸਦਰ AMRITSAR. ਇੱਕ ਅ, ਮਿਤੀ ਛੇ ਛੇ ਚੌਵੀ ਨੂੰ ਇੱਕ ਆਫਟਰ ਇਨਕੁਆਰੀ ਕੇਸ ਰਜਿਸਟਰ ਹੋਇਆ ਹੈ, ਜਿਹਦੀ ਇਨਕੁਆਰੀ ਏਡੀਸੀਪੀ ਹੈੱਡਕੁਆਰਟਰ ਸਦਰ ਅਮਲ ਵੱਲੋਂ ਕੀਤੀ ਗਈ ਹੈ। ਉਹ ਕਿਰਨਦੀਪ ਕੌਰ ਵੱਲੋਂ ਜਿਹੜਾ ਵਾ ਇਨਕੁਆਰੀ ਲਗਵਾਈ ਗਈ ਸੀ ਦਰਖਾਸਤ ਤੇ ਔਰ ਵਰਖਲਾਫ ਸੰਦੀਪ ਸਿੰਘ ਬੇਦੀ ਸੀ। ਠੀਕ ਹੈ ਜੀ। ਉਸ ਤੋਂ ਬਾਅਦ ਉਹਦੇ ਵਿੱਚ ਐਲੀਗੇਸ਼ਨ ਲਗਾਏ ਸਨ ਲਗਾਏ ਗਏ ਸਨ ਕਿਰਨਦੀਪ ਵੱਲੋਂ ਵੀ ਉਹਨੇ ਸੰਦੀਪ ਬੇਦੀ ਨੇ ਉਸ ਨਾਲ ਸਰੀਰਕ ਹਰਕਤਾਂ ਕੀਤਾ ਤੇ ਉਹਦੀ ਮਰਜ਼ੀ ਤੋਂ ਬਿਨਾਂ ਉਹਦਾ ਸਰੀਰਕ ਸੰਬੰਧ ਬਣਾਏ, ਜੋ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ, ਜੋ ਸੰਦੀਪ ਬੇਦੀ ਨੂੰ ਕੱਲ੍ਹ ਮਿਤੀ ਅ, ਅੱਜ ਮਿਤੀ ਇੱਕੀ ਛੇ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦਾ ਰਿਮਾਂਡ ਲਿ- ਅ, ਜਿਹੜਾ ਵਾ ਦੋ ਦਿਨ ਦਾ ਮੰਗਿਆ ਗਿਆ ਸੀ। ਜੱਜ ਸਾਹਿਬ ਨੇ ਉਹਨੂੰ ਰਿਮਾਂਡ ਨਹੀਂ ਦਿੱਤਾ, ਜੁਡੀਸ਼ੀਅਲ ਰਿਮਾਂਡ ਭੇਜ ਦਿੱਤਾ ਗਿਆ।
ਸਰ, ਕੁਝ ਸੁਣਨ ਚ ਆਇਆ ਕਿ ਉਹ ਦੋਸ਼ੀ ਇੱਕ ਗਲਤੀ ਕੀਤੀ ਹੈ, ਇੱਕ ਪੁਲਿਸ ਵਾਲੇ ਨੂੰ ਗਾਲਾਂ ਵੀ ਕੱਢੀਆਂ ਜਾ ਰਹੀਆਂ ਸੀ ਉਹਦੇ ਵੱਲੋਂ।
ਇਹਦੇ ਬਾਰੇ ਦੌਰਾਨੇ ਤਫਤੀਸ਼ ਪਤਾ ਲਗਾਇਆ ਜਾਏਗਾ ਜੀ।
ਸਰ, ਇਸ ਦੀ ਗ੍ਰਿਫਤਾਰੀ ਕਿੱਥੋਂ ਹੋਈ ਹੈ ਤੇ ਇਹ ਕੋਈ ਪਹਿਲਾਂ ਵੀ ਮਾਮਲੇ ਤੇ ਲੋੜੀਂਦਾ ਸੀ ਕੋਈ?
ਪਹਿਲਾਂ ਵੀ ਕਈ ਮਾਮਲੇ ਦੇ ਇਹ ਆਪਸ ਵਿੱਚ ਜਿਹੜੇ ਆ ਪਤੀ ਪਤਨੀ ਦੇ ਚੱਲਦੇ। ਪਹਿਲਾਂ ਰਸ਼ਮੀ ਬੇਦੀ ਪਤਨੀ ਸੀ ਜਿਹੜੀ, ਉਹਦੇ ਨਾਲ ਚੱ- ਚੱਲਦੇ ਪਏ ਆ, ਕੋਰਟ ਦੇ ਵਿੱਚ ਵੀ ਚੱਲਦੇ ਪਏ ਆ ਔਰ ਕ੍ਰਿਮੀਨਲ ਵੀ ਚੱਲਦੇ ਪਏ ਆ।
ਇਹਦੀ ਗ੍ਰਿਫਤਾਰੀ ਸਰ ਰਾਤ ਨੂੰ ਕਿੱਥੋਂ ਹੋਈ ਸੀ?
ਇਹ ਆਪਣੀ ਅ, ਰਾਮਜੀਤ ਰੋਡ ਤੋਂ ਕਿਸੇ ਹੋਟਲ ਤੋਂ।
ਠੀਕ।
ਆਫਟਰ ਇਨਕੁਆਰੀ ਕੇਸ ਰਜਿਸਟਰ ਹੋਇਆ ਹੈ, ਜਿਹਦੀ ਇਨਕੁਆਰੀ ਏਡੀਸੀਪੀ ਹੈੱਡਕੁਆਰਟਰ ਸਦਰ ਅਮਲ ਵੱਲੋਂ ਕੀਤੀ ਗਈ ਹੈ। ਉਹ ਕਿਰਨਦੀਪ ਕੌਰ ਵੱਲੋਂ ਜਿਹੜਾ ਵਾ ਇਨਕੁਆਰੀ ਲਗਵਾਈ ਗਈ ਸੀ ਦਰਖਾਸਤ ਤੇ ਔਰ ਵਰਖਲਾਫ ਸੰਦੀਪ ਸਿੰਘ ਬੇਦੀ ਸੀ। ਉਸ ਤੋਂ ਬਾਅਦ ਉਹਦੇ ਵਿੱਚ ਐਲੀਗੇਸ਼ਨ ਲਗਾਏ ਸਨ ਲਗਾਏ ਗਏ ਸਨ ਕਿਰਨਦੀਪ ਵੱਲੋਂ ਵੀ ਉਹਨੇ ਸੰਦੀਪ ਬੇਦੀ ਨੇ ਉਸ ਨਾਲ ਸਰੀਰਕ ਹਰਕਤਾਂ ਕੀਤਾ ਤੇ ਉਹਦੀ ਮਰਜ਼ੀ ਤੋਂ ਬਿਨਾਂ ਉਹਦਾ ਸਰੀਰਕ ਸੰਬੰਧ ਬਣਾਏ, ਜੋ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ, ਜੋ ਸੰਦੀਪ ਬੇਦੀ ਨੂੰ ਕੱਲ੍ਹ ਮਿਤੀ ਅ, ਅੱਜ ਮਿਤੀ ਇੱਕੀ ਛੇ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦਾ ਰਿਮਾਂਡ ਲਿ- ਅ, ਜਿਹੜਾ ਵਾ ਦੋ ਦਿਨ ਦਾ ਮੰਗਿਆ ਗਿਆ ਸੀ। ਜੱਜ ਸਾਹਿਬ ਨੇ ਉਹਨੂੰ ਰਿਮਾਂਡ ਨਹੀਂ ਦਿੱਤਾ, ਜੁਡੀਸ਼ੀਅਲ ਰਿਮਾਂਡ ਭੇਜ ਦਿੱਤਾ ਗਿਆ।
ਗੱਲ ਕਰਦੇ।
ਮੈਂ ਐਸਆਈ ਕੁਲਵਿੰਦਰ ਸਿੰਘ, ਮੁੱਖ ਅਫਸਰ ਥਾਣਾ ਸਦਰ AMRITSAR. ਇੱਕ ਅ, ਮਿਤੀ ਛੇ ਛੇ ਚੌਵੀ ਨੂੰ ਇੱਕ ਆਫਟਰ ਇਨਕੁਆਰੀ ਕੇਸ ਰਜਿਸਟਰ ਹੋਇਆ ਹੈ, ਜਿਹਦੀ ਇਨਕੁਆਰੀ ਏਡੀਸੀਪੀ ਹੈੱਡਕੁਆਰਟਰ ਸਦਰ ਅਮਲ ਵੱਲੋਂ ਕੀਤੀ ਗਈ ਹੈ। ਉਹ ਕਿਰਨਦੀਪ ਕੌਰ ਵੱਲੋਂ ਜਿਹੜਾ ਵਾ ਇਨਕੁਆਰੀ ਲਗਵਾਈ ਗਈ ਸੀ ਦਰਖਾਸਤ ਤੇ ਔਰ ਵਰਖਲਾਫ ਸੰਦੀਪ ਸਿੰਘ ਬੇਦੀ ਸੀ। ਠੀਕ ਹੈ ਜੀ। ਉਸ ਤੋਂ ਬਾਅਦ ਉਹਦੇ ਵਿੱਚ ਐਲੀਗੇਸ਼ਨ ਲਗਾਏ ਸਨ ਲਗਾਏ ਗਏ ਸਨ ਕਿਰਨਦੀਪ ਵੱਲੋਂ ਵੀ ਉਹਨੇ ਸੰਦੀਪ ਬੇਦੀ ਨੇ ਉਸ ਨਾਲ ਸਰੀਰਕ ਹਰਕਤਾਂ ਕੀਤਾ ਤੇ ਉਹਦੀ ਮਰਜ਼ੀ ਤੋਂ ਬਿਨਾਂ ਉਹਦਾ ਸਰੀਰਕ ਸੰਬੰਧ ਬਣਾਏ, ਜੋ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ, ਜੋ ਸੰਦੀਪ ਬੇਦੀ ਨੂੰ ਕੱਲ੍ਹ ਮਿਤੀ ਅ, ਅੱਜ ਮਿਤੀ ਇੱਕੀ ਛੇ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦਾ ਰਿਮਾਂਡ ਲਿ- ਅ, ਜਿਹੜਾ ਵਾ ਦੋ ਦਿਨ ਦਾ ਮੰਗਿਆ ਗਿਆ ਸੀ। ਜੱਜ ਸਾਹਿਬ ਨੇ ਉਹਨੂੰ ਰਿਮਾਂਡ ਨਹੀਂ ਦਿੱਤਾ, ਜੁਡੀਸ਼ੀਅਲ ਰਿਮਾਂਡ ਭੇਜ ਦਿੱਤਾ ਗਿਆ।
ਸਰ, ਕੁਝ ਸੁਣਨ ਚ ਆਇਆ ਕਿ ਉਹ ਦੋਸ਼ੀ ਇੱਕ ਗਲਤੀ ਕੀਤੀ ਹੈ, ਇੱਕ ਪੁਲਿਸ ਵਾਲੇ ਨੂੰ ਗਾਲਾਂ ਵੀ ਕੱਢੀਆਂ ਜਾ ਰਹੀਆਂ ਸੀ ਉਹਦੇ ਵੱਲੋਂ।
ਇਹਦੇ ਬਾਰੇ ਦੌਰਾਨੇ ਤਫਤੀਸ਼ ਪਤਾ ਲਗਾਇਆ ਜਾਏਗਾ ਜੀ।
ਸਰ, ਇਸ ਦੀ ਗ੍ਰਿਫਤਾਰੀ ਕਿੱਥੋਂ ਹੋਈ ਹੈ ਤੇ ਇਹ ਕੋਈ ਪਹਿਲਾਂ ਵੀ ਮਾਮਲੇ ਤੇ ਲੋੜੀਂਦਾ ਸੀ ਕੇਸ?
ਪਹਿਲਾਂ ਵੀ ਕਈ ਮਾਮਲੇ ਦੇ ਇਹ ਆਪਸ ਵਿੱਚ ਜਿਹੜੇ ਆ ਪਤੀ ਪਤਨੀ ਦੇ ਚੱਲਦੇ, ਪਹਿਲਾਂ ਰਸ਼ਮੀ ਬੇਦੀ ਪਤਨੀ ਸੀ ਜਿਹੜੀ, ਉਹਦੇ ਨਾਲ ਚੱ- ਚੱਲਦੇ ਪਏ ਆ, ਕੋਰਟ ਦੇ ਵਿੱਚ ਵੀ ਚੱਲਦੇ ਪਏ ਆ ਔਰ ਕ੍ਰਿਮੀਨਲ ਵੀ ਚੱਲਦੇ ਪਏ ਆ।
ਇਹਦੀ ਗ੍ਰਿਫਤਾਰੀ ਸਰ ਰਾਤ ਨੂੰ ਕਿੱਥੋਂ ਹੋਈ ਸੀ?
ਇਹ ਆਪਣੀ ਅਹ, ਰਾਮਜੀਤ ਰੋਡ ਤੋਂ ਕਿਸੇ ਹੋਟਲ ਤੋਂ।
ਠੀਕ।
ਆਫਟਰ ਇਨਕੁਆਰੀ ਕੇਸ ਰਜਿਸਟਰ ਹੋਇਆ ਹੈ, ਜਿਹਦੀ ਇਨਕੁਆਰੀ ਏਡੀਸੀਪੀ ਹੈੱਡਕੁਆਰਟਰ ਸਾਹਿਬ ਵੱਲੋਂ ਕੀਤੀ ਗਈ ਹੈ। ਉਹ ਕਿਰਨਦੀਪ ਕੌਰ ਵੱਲੋਂ ਜਿਹੜਾ ਵਾ ਇਨਕੁਆਰੀ ਲਗਵਾਈ ਗਈ ਸੀ ਦਰਖਾਸਤ ਤੇ ਔਰ ਵਰਖਲਾਫ ਸੰਦੀਪ ਸਿੰਘ ਬੇਦੀ ਸੀ। ਉਸ ਤੋਂ ਬਾਅਦ, ਅਹ, ਉਹਦੇ ਵਿੱਚ ਐਲੀਗੇਸ਼ਨ ਲਗਾਏ ਸਨ ਲਗਾਏ ਗਏ ਸਨ ਕਿਰਨਦੀਪ ਵੱਲੋਂ ਵੀ ਉਹਨੇ ਸੰਦੀਪ ਬੇਦੀ ਨੇ ਉਸ ਨਾਲ ਸਰੀਰਕ ਹਰਕਤਾਂ ਕੀਤੀਆਂ ਤੇ ਉਹਦੀ ਮਰਜ਼ੀ ਤੋਂ ਬਿਨਾਂ ਉਹਦਾ ਸਰੀਰਕ ਸੰਬੰਧ ਬਣਾਏ, ਜੋ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ, ਜੋ ਸੰਦੀਪ ਬੇਦੀ ਨੂੰ ਕੱਲ੍ਹ ਮਿਤੀ ਅ, ਅੱਜ ਮਿਤੀ ਇੱਕੀ ਛੇ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦਾ ਰਿਮਾਂਡ ਲਿਖ- ਅ, ਜਿਹੜਾ ਵਾ ਦੋ ਦਿਨ ਦਾ ਮੰਗਿਆ ਗਿਆ ਸੀ। ਜੱਜ ਸਾਹਿਬ ਨੇ ਉਹਨੂੰ ਰਿਮਾਂਡ ਨਹੀਂ ਦਿੱਤਾ, ਜੁਡੀਸ਼ੀਅਲ ਰਿਮਾਂਡ ਭੇਜ ਦਿੱਤਾ ਗਿਆ।
ਗੱਲ ਕਰਦੇ।
ਮੈਂ ਐਸਆਈ ਕੁਲਵਿੰਦਰ ਸਿੰਘ, ਮੁੱਖ ਅਫਸਰ ਥਾਣਾ ਸਦਰ AMRITSAR. ਇੱਕ ਅ, ਮਿਤੀ ਛੇ ਛੇ ਚੌਵੀ ਨੂੰ ਇੱਕ ਆਫਟਰ ਇਨਕੁਆਰੀ ਕੇਸ ਰਜਿਸਟਰ ਹੋਇਆ ਹੈ, ਜਿਹਦੀ ਇਨਕੁਆਰੀ ਏਡੀਸੀਪੀ ਹੈੱਡਕੁਆਰਟਰ ਸਾਹਿਬ ਵੱਲੋਂ ਕੀਤੀ ਗਈ ਹੈ। ਉਹ ਕਿਰਨਦੀਪ ਕੌਰ ਵੱਲੋਂ ਜਿਹੜਾ ਵਾ ਇਨਕੁਆਰੀ ਲਗਵਾਈ ਗਈ ਸੀ ਦਰਖਾਸਤ ਤੇ ਔਰ ਵਰਖਲਾਫ ਸੰਦੀਪ ਸਿੰਘ ਬੇਦੀ ਸੀ। ਠੀਕ ਹੈ ਜੀ। ਉਸ ਤੋਂ ਬਾਅਦ, ਅ, ਉਹਦੇ ਵਿੱਚ ਐਲੀਗੇਸ਼ਨ ਲਗਾਏ ਸਨ ਲਗਾਏ ਗਏ ਸਨ ਕਿਰਨਦੀਪ ਵੱਲੋਂ ਵੀ ਉਹਨੇ ਸੰਦੀਪ ਬੇਦੀ ਨੇ ਉਸ ਨਾਲ ਸਰੀਰਕ ਹਰਕਤਾਂ ਕੀਤੀਆਂ ਤੇ ਉਹਦੀ ਮਰਜ਼ੀ ਤੋਂ ਬਿਨਾਂ ਉਹਦਾ ਸਰੀਰਕ ਸੰਬੰਧ ਬਣਾਏ, ਜੋ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ, ਜੋ ਸੰਦੀਪ ਬੇਦੀ ਨੂੰ ਕੱਲ੍ਹ ਮਿਤੀ ਅ, ਅੱਜ ਮਿਤੀ ਇੱਕੀ ਛੇ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦਾ ਰਿਮਾਂਡ ਲਿਖ- ਅ, ਜਿਹੜਾ ਵਾ ਦੋ ਦਿਨ ਦਾ ਮੰਗਿਆ ਗਿਆ ਸੀ। ਜੱਜ ਸਾਹਿਬ ਨੇ ਉਹਨੂੰ ਰਿਮਾਂਡ ਨਹੀਂ ਦਿੱਤਾ, ਜੁਡੀਸ਼ੀਅਲ ਰਿਮਾਂਡ ਭੇਜ ਦਿੱਤਾ ਗਿਆ।
ਸਰ, ਕੁਝ ਸੁਣਨ ਚ ਆਇਆ ਕਿ ਉਹ ਦੋਸ਼ੀ ਇੱਕ ਗਲਤੀ ਕੀਤੀ ਹੈ, ਇੱਕ ਪੁਲਿਸ ਵਾਲੇ ਨੂੰ ਗਾਲਾਂ ਵੀ ਕੱਢੀਆਂ ਜਾ ਰਹੀਆਂ ਸੀ ਉਹਦੇ ਵੱਲੋਂ।
ਇਹਦੇ ਬਾਰੇ ਦੌਰਾਨੇ ਤਫਤੀਸ਼ ਪਤਾ ਲਗਾਇਆ ਜਾਏਗਾ ਜੀ।
ਸਰ, ਇਸ ਦੀ ਗ੍ਰਿਫਤਾਰੀ ਕਿੱਥੋਂ ਹੋਈ ਹੈ ਤੇ ਇਹ ਕੋਈ ਪਹਿਲਾਂ ਵੀ ਮਾਮਲੇ ਤੇ ਲੋੜੀਂਦਾ ਸੀ ਕੇਸ?
ਪਹਿਲਾਂ ਵੀ ਕਈ ਮਾਮਲੇ ਦੇ ਇਹ ਆਪਸ ਵਿੱਚ ਜਿਹੜੇ ਆ ਪਤੀ ਪਤਨੀ ਦੇ ਚੱਲਦੇ, ਪਹਿਲਾਂ ਰਸ਼ਮੀ ਬੇਦੀ ਪਤਨੀ ਸੀ ਜਿਹੜੀ, ਉਹਦੇ ਨਾਲ ਚੱ- ਚੱਲਦੇ ਪਏ ਆ, ਕੋਰਟ ਦੇ ਵਿੱਚ ਵੀ ਚੱਲਦੇ ਪਏ ਆ ਔਰ ਕ੍ਰਿਮੀਨਲ ਵੀ ਚੱਲਦੇ ਪਏ ਆ।
ਇਹਦੀ ਗ੍ਰਿਫਤਾਰੀ ਸਰ ਰਾਤ ਨੂੰ ਕਿੱਥੋਂ ਹੋਈ ਸੀ?
ਇਹ ਆਪਣੀ ਅ, ਰਾਮਜੀਤ ਰੋਡ ਤੋਂ ਕਿਸੇ ਹੋਟਲ ਤੋਂ।
ਠੀਕ।